ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab। ਫ਼ਿਰੋਜ਼ਪੁਰ ਦੇ ਮੱਖੂ ਨਜ਼ਦੀਕ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿੱਥੇ ਪਰਿਵਾਰ ਸਮੇਤ ਮੋਟਰਸਾਈਕਲ ਨਹਿਰ 'ਚ ਡਿੱਗ ਪਿਆ। ਪਿੰਡ ਵਰਪਾਲਾ ਨੇੜੇ ਸਰਹਿੰਦ ਫੀਡਰ ਨਹਿਰ 'ਚ ਇੱਕ ਪਰਿਵਾਰ ਦੀ ਮੋਟਰਸਾਈਕਲ ਬਿਨਾਂ ਰੈਲਿੰਗ ਵਾਲੀ ਥਾਂ ਤੋਂ ਡਿੱਗ ਕੇ ਤਿਲਕ ਗਈ। ਹਾਦਸੇ ਵੇਲੇ ਮੋਟਰਸਾਈਕਲ ਤੇ ਪਤੀ ਪਤਨੀ ਅਤੇ ਉਹਨਾਂ ਦੇ ਦੋ ਬੱਚੇ ਸਵਾਰ ਸਨ। ਲੋਕਾਂ ਨੇ ਸਹਾਇਤਾ ਨਾਲ ਪਤੀ ਪਤਨੀ ਨੂੰ ਸੁਰੱਖਿਅਤ ਬਚਾ ਲਿਆ, ਪਰ 4 ਸਾਲਾ ਲੜਕਾ ਤੇ 2 ਸਾਲ ਲੜਕੀ ਤੇਜ਼ ਪਾਣੀ ਦੇ ਬਹਾਅ ਵਿੱਚ ਰੁੜ ਗਏ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪ੍ਰਸ਼ਾਸਨ, ਜਲ ਵਿਭਾਗ ਅਤੇ ਰਾਹਤ ਟੀਮਾਂ ਮੌਕੇ ਤੇ ਪਹੁੰਚ ਗਈਆਂ ਹਨ ਅਤੇ ਬੱਚਿਆਂ ਦੀ ਭਾਲ ਲਈ ਰੈਸਕਿਊ ਅਭਿਆਨ ਸ਼ੁਰੂ ਹੈ। ਹਾਦਸੇ ਦੀ ਵਜ੍ਹਾ ਨਹਿਰ ਦੇ ਕਿਨਾਰੇ ਰੈਲਿੰਗ ਨਾ ਹੋਣਾ ਦੱਸਿਆ ਜਾ ਰਿਹਾ ਹੈ। ਇਲਾਕੇ ਦੇ ਲੋਕਾਂ ਵਿੱਚ ਇਹ ਹਾਦਸੇ ਕਾਰਨ ਗੁੱਸਾ ਅਤੇ ਉਹ ਰੋਸ ਪ੍ਰਗਟ ਕਰ ਰਹੇ ਹਨ। SDM ਜੀਰਾ ਨੇ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਕਰਵਾਉਣ ਅਤੇ ਲਾਪਰਵਾਹੀ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਨ ਦਾ ਭਰੋਸਾ ਦਿਵਾਇਆ ਹੈ।
ਵੇਖੋ ਜੀ, ਜੋ ਵੀ ਇਹ ਹਾਦਸਾ ਹੋਇਆ, ਪਹਿਲਾਂ ਵੀ ਹਾਦਸੇ ਇੱਥੇ ਇਸ ਪੁਲ ਦੇ ਉੱਤੇ ਬਹੁਤ ਵਾਰੀ ਹੋ ਚੁੱਕੇ ਆ। ਪਹਿਲਾਂ ਵੀ ਸਰਕਾਰ ਦੇ ਧਿਆਨ ਦੇ ਵਿੱਚ ਬੜੀ ਵਾਰ ਲਿਆਂਦਾ ਗਿਆ, ਤੁਹਾਡੇ ਮੀਡੀਆ ਦੇ ਥਰੂ ਦੇ ਵਿੱਚ ਵੀ ਲਿਆਂਦਾ ਗਿਆ, ਲਿਖਤੀ ਵੀ ਕੰਪਲੇਂਟਾਂ ਕਈ ਵਾਰੀ ਦਿੱਤੀਆਂ ਗਈਆਂ। ਜੋ ਇਹ ਹਾਦਸਾ ਰਾਤੀ ਹੋਇਆ ਵਾ, ਇੱਥੋਂ ਪਿੰਡ ਵਰਪਾਲ ਤੋਂ ਜਿਹੜਾ ਮੋਟਰਸਾਈਕਲ ਤੇ ਪਰਿਵਾਰ ਆ ਰਿਹਾ ਸੀਗਾ, ਉਹਦੇ ਵਿੱਚ ਜਿਹੜੇ ਦੋ ਬੱਚੇ ਆ ਉਹ ਨਹਿਰ ਦੇ ਵਿੱਚ ਜਿਹੜੇ ਆ ਰੁੜ ਚੁੱਕੇ ਆ ਤੇ ਬਹੁਤ ਮਾੜੀ ਘਟਨਾ ਹੋਈ ਆ ਜਿਹੜੀ ਪਰਿਵਾਰ ਦੇ ਨਾਲ। ਇਹ ਸਰਕਾਰ ਤੋਂ ਹੀ ਮੰਗ ਕਰਦੇ ਆ ਵੀ ਇਹਦੀ ਜ਼ਿੰਮੇਵਾਰ ਸਿੱਧੀ ਦੀ ਸਿੱਧੀ ਪੰਜਾਬ ਸਰਕਾਰ ਆ, ਕਿਉਂਕਿ ਇਸ ਪੁਲ ਦੇ ਉੱਤੇ ਕੋਈ ਵੀ ਅੱਜ ਤੱਕ ਜਿੰਨੀਆਂ ਵੀ ਗਲਾਰਨਾਂ ਸੀਗੀਆਂ, ਉਹ ਪਤਾ ਨਹੀਂ ਕਿਹੜੇ ਕਾਰਨ ਜਿਹੜੀਆਂ ਕੱਟੀਆਂ ਗਈਆਂ, ਕਿੱਧਰ ਚਲੇ ਗਈਆਂ। ਅੱਜ ਤੱਕ ਕਿਸੇ ਵੀ ਸਰਕਾਰ ਦਾ, ਜਿੰਨੀਆਂ ਵੀ ਸਰਕਾਰਾਂ ਆਈਆਂ, ਇਸ ਪੁਲ ਦੇ ਵੱਲ ਕੋਈ ਖਿਆਲ ਨਹੀਂ। ਅੱਗੇ ਵੀ ਇਦੋਂ ਅੱਗੇ ਵੇਖੀਏ ਤੇ ਪੁਲ ਜਿਹੜੇ ਆ ਉਹ ਰੁੜੇ ਆ, ਟੁੱਟੇ ਆ, ਉਧਰ ਵੀ ਕਈ ਜਿਹੜੇ ਨੁਕਸਾਨ ਇਦਾਂ ਹੀ ਹੋਇਆ, ਪਰ ਪੰਜਾਬ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂਗਾ। ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ ਇਸ ਪੁਲ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਗਲਾਰਨਾਂ, ਇਹਨਾਂ ਦੀ ਜੋ ਵੀ ਪੁਲ ਦੀ ਮੁਰੰਮਤੀ ਹੋਣ ਵਾਲੀ ਉਹ ਮੁਰੰਮਤ ਕਰਵਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਦਾਂ ਦੀ ਜਿਹੜੀਆਂ ਦੁਰਘਟਨਾਵਾਂ ਵਾ, ਇਦਾਂ ਜਿਹੜੇ ਨੁਕਸਾਨ ਆ, ਉਹਨਾਂ ਤੋਂ ਜਿਹੜਾ ਬਚਿਆ ਜਾ ਸਕੇ। ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਤਾੜਨਾ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ, ਜੇਕਰ ਪੰਜਾਬ ਸਰਕਾਰ ਦੇ ਆਉਣ ਵਾਲੇ ਸਮੇਂ ਦੇ ਵਿੱਚ ਕੰਨ ਤੇ ਕੋਈ ਜੂੰ ਨਾ ਸਰਕੀ ਤੇ ਜਥੇਬੰਦੀ ਵੱਲੋਂ ਤੇ ਹੋਰ ਵੀ ਨਾਲ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਇਹਦਾ ਜਿਹੜਾ ਸਖਤ ਵਿਰੋਧ ਕਰੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਨੂੰ ਕੋਈ ਪ੍ਰੋਟੈਸਟ ਕਰਨਾ ਪਿਆ, ਜੋ ਵੀ ਕਰਨਾ ਪਿਆ, ਉਹ ਅਸੀਂ ਕਰਾਂਗੇ ਜੀ।
ਇਹ ਬਈ ਜੀ ਮੈਂ ਆਉਂਦਾ ਪਿਆ ਸੀ ਮੱਲ ਵਾਲੀ ਸਾਈਡੋਂ ਤੇ ਇੱਥੇ ਬਹੁਤ ਚਿੱਕੜ ਜ਼ਿਆਦਾ ਸੀਗਾ ਜੀ ਤੇ ਮੈਨੂੰ ਇਹ ਗੱਲ ਦਾ ਨਹੀਂ ਸੀ ਪਤਾ। ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਇੱਥੇ ਤੇ ਮੈਂ ਅੱਜ ਆਇਆ ਰਾਤ ਤੇ ਮੈਨੂੰ ਇਹ ਗੱਲ ਦਾ ਪਤਾ ਨਹੀਂ। ਚਿੱਕੜ ਦੇ ਵਿੱਚ ਮੋਟਰਸਾਈਕਲ ਜਦੋਂ ਵੜਿਆ ਤੇ ਮੋਟਰਸਾਈਕਲ ਤਿਲਕਣਾ ਸ਼ੁਰੂ ਹੋ ਗਿਆ। ਜਦੋਂ ਤਿਲਕਣਾ ਸ਼ੁਰੂ ਹੋ ਗਿਆ, 2 ਕੁ ਮਿੰਟ ਮੈਂ ਪੈਰ ਪੂਰ ਲਾ ਕੇ ਰੋਕਿਆ, ਆਪਦੇ ਵੱਲੋਂ ਕੋਸ਼ਿਸ਼ ਕੀਤੀ, ਉਹ ਬੰਨੀ ਦੇ ਨਾਲ ਜਦੋਂ ਡਿੱਗ ਗਿਆ ਤੇ ਤਿੰਨੇ ਹੀ ਇਹ ਵਿੱਚ ਡਿੱਗ ਗਏ ਨਹਿਰ ਦੇ, ਮੈਂ ਤਾਂ ਰਹਿ ਗਿਆ ਜੀ। ਮੈਂ ਫਿਰ ਛਾਲ ਮਾਰੀ ਇਹਨਾਂ ਨੂੰ ਕੱਢਣ ਲਈ, ਉਵੇਂ।
ਕਿੰਨੇ ਸਾਲ ਦਾ ਜਿਹੜੇ ਹੈਗੇ ਬੱਚੇ ਸੀ, ਕਿੰਨੇ ਕੁ ਸਾਲ ਦੇ ਸੀ?
ਬੱਚਾ ਇੱਕ 5 ਸਾਲ ਦਾ ਸੀ ਇੱਕ ਤੇ ਇੱਕ 2 ਸਾਲ ਦਾ ਸੀ।
ਕੀ ਨਾਂ ਸੀ ਉਹਨਾਂ ਦੋਵਾਂ ਦੇ?
ਇੱਕ ਦਾ ਨਾਂ ਗੁਰਭੇਜ ਸੀ, ਇੱਕ ਦਾ ਨਾਂ ਨਿਮਰਤ ਸੀ।
ਤੇ ਜਿਹੜੇ ਹੈਗੇ ਆ ਤੁਹਾਡੇ ਦੱਸਦੇ ਵਾਈਫ ਵੀ ਜਿਹੜੇ ਹੈਗੇ ਉਹ ਡਿੱਗ ਪਏ ਸੀਗੇ ਨਹਿਰ ਦੇ ਵਿੱਚ, ਉਹਨਾਂ ਨੂੰ ਫਿਰ ਕਿਵੇਂ ਕੱਢਿਆ ਗਿਆ?
ਹਾਂਜੀ ਹਾਂਜੀ, ਉਹ ਉਹ ਵੀ ਡਿੱਗ ਪਏ ਸੀਗੇ, ਉਹਨਾਂ ਨੂੰ ਵੀ ਮੈਂ ਧੱਕਾ ਧੁੱਕਾ ਲਾ ਕੇ ਉਹਨੂੰ ਸਾਈਡ ਨੂੰ ਲਿਜਾਂਦਾ ਸੀਗਾ। ਜਦੋਂ ਮੈਂ ਕੁੜੀ ਵੱਲ ਵੇਖਣ ਲੱਗ ਪਿਆ, ਓਨਾ ਚਿਰ ਨੂੰ ਉਹ ਡੁੱਬ ਗਏ ਅਤੇ ਇਹਨਾਂ ਵੱਲ ਵੇਖਿਆ ਤੇ ਕੁੜੀ ਡੁੱਬ ਗਈ। ਮੈਂ ਆਪ ਬਾਹਰ ਨਿਕਲਿਆ ਮਸਾਂ, ਮੈਂ ਭੱਜ ਕੇ ਪਿੰਡ ਗਿਆ, ਪਿੰਡ ਜਾ ਕੇ ਦੱਸਿਆ। ਓਨਾ ਚਿਰ ਨੂੰ ਕਿਸਮਤ ਚਲੋ ਕੰਮ ਕਰ ਗਈ। ਇਹ ਕਿਤੇ ਉੱਥੇ ਨਾ ਟਾਹਲੀ ਆ ਅਤੇ ਟਾਹਲੀ ਦੇ ਨਾਲ ਹੱਥ ਹੁੱਥ ਅੜ ਗਏ ਇਹਨਾਂ ਦੇ ਅਤੇ ਉੱਥੇ ਬੈਠੇ ਰਹੇ। ਬਾਅਦ 'ਚ ਉੱਧਰੋਂ ਇਹ ਆਵਾਜ਼ਾਂ ਦਿੰਦੇ ਆਉਂਦੇ ਸੀਗੇ ਅਤੇ ਇੱਧਰੋਂ ਪਿੰਡ ਵਾਲੇ ਚਲ ਗਏ ਆਪਣੇ ਅਤੇ ਪਿੰਡ ਵਾਲਿਆਂ ਨੇ ਇਹਨੂੰ ਜਾ ਕੇ ਫੜਿਆ ਅਤੇ ਪਰ ਬੱਚਿਆਂ ਦਾ ਕੋਈ ਪਤਾ ਨਹੀਂ ਭਾਅ ਜੀ।
ਇਹ ਕਿਹੜੇ ਪਿੰਡ ਦਾ ਜਿਹੜਾ ਹੈਗਾ ਪੁਲ ਹੈਗਾ ਤੇ
ਇਹ ਇਹ ਪਿੰਡ ਵਰਪਾਲ ਆ ਜੀ, ਵਰਪਾਲ ਪਿੰਡ ਦਾ ਪੁਲ ਹੈ ਜੀ।
ਕੀ ਗੱਲ ਹੈ ਕਿ ਇਹ ਮਤਲਬ ਇਹ ਪੁਲ ਦੇ ਉੱਤੇ ਮਿੱਟੀ ਕਿਹੜੇ ਹਿਸਾਬ ਨਾਲ ਆ ਗਈ ਜਿਹੜੇ ਹਿਸਾਬ?
ਮਿੱਟੀ ਇਹ ਟਰੈਕਟਰਾਂ ਦੇ ਨਾਲ ਮਿੱਟੀ ਪਾਉਂਦੇ ਆ ਜਾਂ ਪਰੜੀ 'ਤੇ ਮਿੱਟੀ ਪਾਉਂਦੇ ਆ ਅਤੇ ਉਹ ਸਫਾਈ ਕਰਦੇ ਨਹੀਂ ਗੇ। ਉਹ ਉੱਤੇ ਕੱਲ੍ਹ ਮਸ਼ੀਨ ਲਾਈ ਇਹਨਾਂ ਨੇ, ਜਦੋਂ ਉੱਥੇ ਕੱਢੀ ਬੂਟੀ ਅਤੇ ਉਹ ਮਸ਼ੀਨ ਦੇ ਨਾਲ ਚਿੱਕੜ ਜ਼ਿਆਦਾ ਹੋ ਗਿਆ, ਕੁਛ ਮੀਂਹ ਪੈ ਗਿਆ ਅਤੇ ਇਹਦੇ ਨਾਲ ਚਿੱਕੜ ਜ਼ਿਆਦਾ ਹੋਣ ਕਾਰਨ ਅਤੇ ਮੋਟਰਸਾਈਕਲ ਉਹਨਾਂ ਨੂੰ ਚਾਹੀਦਾ ਸੀਗਾ ਜੀ ਉੱਤੇ ਜੇ ਚਿੱਕੜ ਹੋਇਆ ਵਾ ਅਤੇ ਕਿਰਾਇਆ ਕਰੂਇਆ ਮਾਰ ਦੇਣਾ ਚਾਹੀਦਾ ਸੀਗਾ ਅਤੇ ਜਦੋਂ ਗਾਰੇ ਦੇ ਵਿੱਚ ਮੋਟਰਸਾਈਕਲ ਵੜੂਗਾ ਜੀ, ਮੋਟਰਸਾਈਕਲ ਤਾਂ ਤਿਲਕੂਗਾ ਹੀ ਭਲਾ ਜਿਵੇਂ ਮਰਜ਼ੀ ਆ।
ਹੂੰ। ਹੁਣ ਕੋਈ ਬੱਚੇ ਬਾਰੇ ਕੋਈ ਪਤਾ ਲੱਗਾ ਹਜੇ ਤੱਕ?
ਨਹੀਂ, ਬੱਚਿਆਂ ਬਾਰੇ ਕੁਛ ਪਤਾ ਨਹੀਂ ਹਾਲੇ ਜੀ।
ਤੇ ਕੀ ਕਹਿ ਰਹੇ ਕੋਈ ਵਿਭਾਗ ਵੱਲੋਂ ਪਿੱਛੋਂ ਲੈ ਜਿਹੜੀ ਹੈਗੀ ਹੈ ਪਾਣੀ ਬੰਦ ਕਰਨ ਦਾ ਕੋਈ ਦੱਸਿਆ ਉਹਨਾਂ ਕਿ ਪਾਣੀ ਬੰਦ ਕੀਤਾ ਜਾ ਸਕਦਾ ਹੈ?
ਇਹ ਭਾਈ ਟੀਮ ਮੰਗਾਈ ਆ, ਭਾਈ ਉਹਨਾਂ ਨਾਲ ਗੱਲ ਹੋਈ ਆ ਅਤੇ ਆਂਦੇ ਟੀਮ ਮੰਗਾਈ ਆ ਉੱਥੋਂ ਬਠਿੰਡੇ ਤੋਂ ਅਤੇ ਉਹ ਤੁਰੇ ਆਉਂਦੇ ਆ, ਘੰਟੇ ਕੁ ਤਾਈਂ ਇੱਥੇ ਪਹੁੰਚ ਰਹੇ ਆ ਅਤੇ ਫਿਰ ਵੇਖਣਗੇ ਉਹ ਥੱਲੇ।
ਤੇ ਕੀ ਕੀ ਮੰਗ ਕਰਦੇ ਸਰਕਾਰ ਤੋਂ?
ਹਾਂਜੀ, ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਅਤੇ ਆਹ ਪੁਲ ਬਣ ਜਾਣਾ ਚਾਹੀਦਾ ਜੀ। ਕੀ ਮੇਰਾ ਨਾਂ ਜਸਬੀਰ ਹੈ ਜੀ।
ਕੀ ਨਾਂ ਤੁਹਾਡਾ ਜੀ?
ਉਹ ਸਰ ਚਾਰ ਵੀ ਜਾਣੀ ਕਿ ਮੈਂਬਰ ਤੁਰੇ ਆਉਂਦੇ ਸੀ, ਦੋ ਬੱਚੇ ਤੇ ਦੋਵੇਂ ਮੀਆਂ ਬੀਬੀ ਆਪ ਸੀ। ਤੇ ਜਦੋਂ ਇੱਥੇ ਚਿੱਕੜ ਵੱਜਾ ਸੀਗਾ ਤੇ ਵੀ ਬਹੁਤ ਇਹਨਾਂ ਨੇ ਚਿੱਕੜ ਬਹੁਤ ਮੀਂਹ ਦਾ ਨਾਲ ਮਿੱਟੀ ਪੈ ਗਈ, ਇਹਨਾਂ ਨੇ ਮਿੱਟੀ ਪਾਈ ਦੂਜੇ ਪਾਸੇ ਚੱਕ ਕੇ ਵਿਚਾਲਿਓਂ, ਤਾਂ ਇਹਨਾਂ ਨੇ ਜਦੋਂ ਚਿੱਕੜ ਹੋ ਗਿਆ ਤੇ ਇਹਨਾਂ ਦਾ ਮੋਟਰਸਾਈਕਲ ਤਿਲਕ ਗਿਆ ਤੇ ਵੀ ਬੱਚੇ ਵੀ ਡਿੱਗ ਪਏ ਤੇ ਵੀ ਉਹਨਾਂ ਦੀ ਮਾਤਾ ਵੀ ਡਿੱਗ ਪਈ। ਤਾਂ ਜਦੋਂ ਉਹਨਾਂ ਦੇ ਘਰ ਵਾਲੇ ਨੇ ਛਾਲ ਮਾਰੀ ਤਾਂ ਉਹਨਾਂ ਤੋਂ ਵੀ ਆਪਦੇ ਘਰ ਵਾਲੀ ਕੱਢ ਲਈ, ਬੱਚੇ ਨਹੀਂ ਲੱਭੇ, ਹਜੇ ਤੱਕ ਬੱਚੇ ਨਹੀਂ ਲੱਭੇ। ਤਾਂ ਇਹਦਾ ਬਹੁਤ ਮੰਦਾ ਹਾਲ ਸੀ। ਅਸੀਂ ਬਹੁਤ ਔਖੇ ਅੱਗੇ ਵੀ ਲੰਘਦੇ ਸੀ, ਬਹੁਤ ਦੋ ਤਿੰਨ ਵਾਰ ਅੱਗੇ ਵੀ ਬਹੁਤ ਹਾਦਸੇ ਵਾਪਰੇ ਆ ਤੇ ਪਰ ਇਹਦੀ ਕਿਸੇ ਨੇ ਗੱਲ ਨਹੀਂ ਸੁਣੀ। ਤੇ ਪਰ ਇਹ ਠੇਕੇਦਾਰ ਵਾਸਤੇ ਕੰਮ ਗਲਤ ਆ, ਜਿਹੜਾ ਮਿੱਟੀ ਚੱਕ ਕੇ ਤੇ ਇਹਨੇ ਮੀਂਹ ਦੇ ਹੁਣ ਸਾਉਣ ਆਇਆ ਤੇ ਹੁਣ ਮੀਂਹ ਪੈਂਦਾ ਸੀ ਤਾਂ ਹੁਣ ਇਹਦਾ ਚਿੱਕੜ ਬਣਦਾ, ਤੇ ਜਦੋਂ ਸੁੱਕ ਇਨਸਾਨਾ ਸੀ ਉਦੋਂ ਕਿਉਂ ਨਹੀਂ ਇੱਥੇ ਮਿੱਟੀ ਪਾਈ?
ਤੇ ਜੇ
ਤੇ ਇਹ ਜੇ ਮਿੱਟੀ ਪਈ ਸੀ ਤਾਂ ਫਿਰ ਕਿਰਾਇਆ ਮਾਰ ਕੇ ਇਹਨੂੰ ਸਾਫ਼ ਕਰਦੇ। ਤਾਂ ਇਹ ਜਿਹੜੀ ਆ ਜਿਹੜਾ ਘਟਨਾ ਨਾ ਵਾਪਰਦੀ।
ਤੇ ਕੀ ਮੰਗ ਕਰਦੇ ਸਰਕਾਰ ਕੋਲ?
ਤੇ ਅਸੀਂ ਇਹ ਮੰਗ ਕਰਦੇ ਵੀ ਉਹ ਗਰੀਬ ਪਰਿਵਾਰ ਸੀ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਏ ਤੇ ਉਹਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ।
ਦੱਸੋ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਸਰਪੰਚ ਪਿੰਡ ਵਰਪਾਲ ਤੋਂ ਜੀ।
ਤੇ ਕੀ ਕਾਰਨ ਹੋਇਆ ਜਿਹੜਾ ਰਾਤ ਹਾਦਸਾ ਹੋ ਗਿਆ ਹੈਗਾ, ਨਹਿਰ ਦੇ ਵਿੱਚ ਬੱਚੇ ਰੁੜ ਗਏ ਨੇ?
ਸਭ ਤੋਂ ਪਹਿਲਾਂ ਤਾਂ ਜੀ ਬੜੀ ਦੁਖਦਾਈ ਦੀ ਗੱਲ ਇਹ ਲੈ ਵੀ ਇੱਕੋ ਪਰਿਵਾਰ ਦੇ ਚਾਰ ਜੀ ਜਿਹੜੇ ਇੱਕਦਮ ਨਹਿਰ 'ਚ ਡਿੱਗ ਪਏ, ਜਿਨ੍ਹਾਂ 'ਚ ਦੋ ਬੱਚੇ ਰੁੜ ਗਏ ਤੇ ਮਾਤਾ ਪਿਤਾ ਤਾਂ ਨਿਕਲ ਆਏ, ਬੜੀ ਤਸ਼ੱਦਦ ਦੇ ਨਾਲ ਉਹਨਾਂ ਨੂੰ ਵੀ ਕੱਢਿਆ ਗਿਆ। ਤੇ ਇਹ ਸਿਰਫ ਠੇਕੇਦਾਰ ਦੀ ਨਲਾਇਕੀ ਹੋਣ ਕਾਰਨ ਜਿਹੜਾ ਇਹ ਕੰਮ ਹੋਇਆ ਵਾ, ਜਿਹੜਾ ਇਹਦਾ ਰੇਲਿੰਗ ਵੀ ਨਹੀਂ ਉੱਤੇ ਲੱਗੀ ਹੋਈਗੀ। ਅੱਗੇ ਵੀ ਬਹੁਤ ਹਾਦਸੇ ਹੋਏ ਇੱਥੇ, ਪਰ ਕਿਸੇ ਨੇ ਕੋਈ ਖਬਰਸਾਰ ਨਹੀਂ ਲਈ ਗਈ। ਇਹ ਜਿਹੜਾ ਅੱਜ ਮੌਸਮ ਖਰਾਬ ਆ, ਮੀਂਹ ਪੈ ਰਿਹਾ, ਠੇਕੇਦਾਰ ਇੱਥੇ ਮਿੱਟੀ ਪਾ ਰਿਹਾ ਵਾ, ਉਹਦੇ ਕਾਰਨ ਚਿੱਕੜ ਬਣਿਆ ਆ। ਚਿੱਕੜ ਦੇ ਕਾਰਨ ਉਹ ਮੋਟਰਸਾਈਕਲ ਤਿਲਕਿਆ ਤੇ ਬੱਚੇ ਵਿੱਚ ਜਾ ਕੇ ਡਿੱਗ ਗਏ ਤੇ ਬੱਚੇ ਦੋ ਰੁੜ ਗਏ। ਇੱਕ 4 ਸਾਲ ਦਾ ਬੱਚਾ ਵਾ, ਇੱਕ 2 ਸਾਲ ਦਾ ਵਾ।
ਹਜੇ ਤੱਕ ਕੋਈ ਬੱਚੇ ਦਾ ਪਤਾ ਲੱਗਾ?
ਨਹੀਂ ਜੀ, ਕੋਈ ਪਤਾ ਨਹੀਂ ਲੱਗਿਆ ਬੱਚੇ ਦਾ ਹਜੇ।
ਤੇ ਬੱਚੇ ਨੂੰ ਲੱਭਣ ਵਾਸਤੇ ਪ੍ਰਸ਼ਾਸਨ ਕੀ ਕਰ ਰਿਹਾ?
ਹਾਂਜੀ, ਐਨ ਟੀਮ ਆ ਰਹੀ ਉੱਥੋਂ NDRF ਦੀ ਤੇ SDM ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਹ ਚੱਲ ਥੋੜੇ ਟਾਈਮ ਤੱਕ ਆ ਰਹੀ ਤੇ ਉਹ ਕਰਨਗੇ ਭਾਲ ਜੀ।
ਤੇ ਸਰਕਾਰ ਕੋ ਕੀ ਮੰਗ ਕਰਦੇ ਆ ਕਿ ਜਿਹੜਾ ਇਹ ਪੁਲ ਬਣਾਇਆ ਜਿਹੜਾ ਹੈਗਾ, ਪੁਲ ਤੇ ਰੇਲਿੰਗ ਨਹੀਂ ਹੈਗੀ, ਪੁਲ ਬਹੁਤ ਤੰਗ ਹੈਗਾ, ਇੱਥੇ ਹਾਦਸੇ ਹੁੰਦੇ ਹੈਗੇ।
ਸਭ ਤੋਂ ਪਹਿਲਾਂ ਤਾਂ ਮੰਗ ਆ ਜੀ ਸਾਡੀ, ਇੱਕ ਤਾਂ ਜਿਹੜੇ ਬੰਦੇ ਇੱਥੇ ਜ਼ਿੰਮੇਵਾਰ ਨੇ, ਕੰਮ ਕਰਾ ਰਹੇ ਨੇ, ਉਹਨਾਂ ਤੇ FIR ਦਰਜ ਹੋਵੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਜੀ।
ਤੇ ਇਹ ਦੱਸ ਰਹੇ ਆ ਵੀ ਜਿਹੜੇ ਨਹਿਰ ਦੇ ਦੋਨੋਂ ਸੈਂਟਰ ਦੇ ਵਿੱਚੋਂ ਜਿਹੜੀ ਹੈਗੀ ਹੈ ਬਿਜਲੀ ਮਿੱਟੀ ਪੱਟੀ,
ਹਾਂਜੀ, ਦੋਨਾਂ ਸਾਈਡਾਂ ਤੋਂ ਮਿੱਟੀ ਵਿਚਾਲੇ ਚੁੱਕੀ ਹੋਈ ਆ। ਜਿਹੜੇ ਕਿ ਰੁੱਖ ਉੱਥੇ ਲੱਗੇ ਸੀ ਉਹ ਵੀ ਪੱਟੇ ਹੋਏ ਆ ਠੇਕੇਦਾਰਾਂ ਨੇ, ਕੁਝ ਗਾਰਡ ਰਲ ਗਏ, ਮਹਿਕਮਾ ਰਲਿਆ ਆਪਸ ਵਿੱਚ ਹੀ। ਇਹਨਾਂ ਨੇ ਉੱਥੇ ਵੀ ਬਹੁਤ ਵੱਡਾ ਨੁਕਸਾਨ ਕੀਤਾ, ਜਿਹੜਾ ਕਿ ਦੋਨਾਂ ਨਹਿਰਾਂ ਦਾ ਪਾਣੀ ਹੋ ਸਕਦਾ ਪਾਣੀ ਦਾ ਥੋੜਾ ਜਿਹਾ ਵੀ ਚੜ੍ਹਾਅ ਹੋ ਜੇ ਤੇ ਦੋਨਾਂ ਨਹਿਰਾਂ ਦਾ ਪਾਣੀ ਆਪਸ 'ਚ ਮਿਲ ਜਾਵੇ, ਉੱਥੇ ਵੀ ਪਾੜ ਪੈਣ ਦਾ ਖਤਰਾ ਹੋ ਸਕਦਾ ਵਾ ਜੀ।
ਤੇ ਲੱਗਦਾ ਹੈ ਕਿ ਇਹ ਸਾਰਾ ਕੁਝ ਮਹਿਕਮੇ ਦੇ ਕਾਰਨ ਹੈ।
ਹਾਂਜੀ, ਬਿਲਕੁਲ ਜੀ, ਇਹ ਮਹਿਕਮੇ ਦੀ ਅਣਗਹਿਲੀ ਕਰਕੇ ਹੋਇਆ ਜੀ।